ਉਮੀਦ ਕਰਦੀ ਹਾਂ ਮੇਰੇ ਪਿਆਰੇ ਅਜ਼ੀਜ਼ ਦਰਸ਼ਕ ਸਰੀਰਕ ਅਤੇ ਮਾਨਸਿਕ ਤੌਰ ਤੇ ਚੜ੍ਹਦੀ ਕਲਾ 'ਚ ਹੋਣਗੇ ਤੇ ਤੰਦਰੁਸਤ ਹੋਣਗੇ। ਪਰ ਕਿਉਂਕਿ ਇਹ ਸੰਸਾਰ ਹੈ, ਸੰਸਾਰ ਦੇ ਵਿੱਚ ਜਿੰਨੇ ਵੀ ਸੰਸਾਰਿਕ ਭੌਤਿਕ ਰਿਸ਼ਤੇ ਆ, ਉਹਨਾਂ 'ਚ ਕਿਤੇ ਨਾ ਕਿਤੇ ਕੁੜੱਤਣ, ਕਮੀਆਂ ਪੇਸ਼ੀਆਂ, ਲੜਾਈ ਝਗੜੇ ਹੁੰਦੇ ਹੀ ਰਹਿੰਦੇ ਆ। ਕਹਿ ਦਈਦਾ ਚਲੋ ਕੋਈ ਨਹੀਂ, ਮਾਫ ਆ। ਪਰ ਕੀ ਕਦੀ ਤੁਸੀਂ ਸੋਚਿਆ, ਹਰ ਇਨਸਾਨ ਦਾ ਇੱਕ ਸੁਪਨਾ ਹੁੰਦਾ ਕਿ ਉਸ ਨੇ ਇੱਕ ਘਰ ਬਣਾਉਣਾ ਆ। ਜਿਸ ਘਰ ਦੀਆਂ ਨੀਹਾਂ ਤੁਸੀਂ ਬਹੁਤ ਪਿਆਰ ਨਾਲ ਰੱਖੀਆਂ ਸੀ, ਰੀਝਾਂ ਨਾਲ ਰੱਖੀਆਂ ਸੀ, ਕੁਝ ਸੁਪਨੇ ਸੰਜੋਏ ਸੀ, ਤੇ ਜਿਸ ਵਿਹੜੇ 'ਚ ਕਦੀ ਨਿੱਕੇ ਨਿੱਕੇ ਉਹਨਾਂ ਹੀ ਭੈਣਾਂ ਭਰਾਵਾਂ ਦੀਆਂ ਕਿਲਕਾਰੀਆਂ ਗੂੰਜਦੀਆਂ ਸੀ, ਅੱਜ ਉੱਥੇ ਉਹਨਾਂ ਹੀ ਘਰਾਂ 'ਚ ਕਬਰਾਂ ਵਰਗੀ ਚੁੱਪ ਕਿਉਂ ਪਸਰੀ ਪਈ ਆ? ਕਿਉਂ ਹੈ ਇੱਕ ਖਾਮੋਸ਼ ਡਰਾਵਣਾ ਸੰਨਾਟਾ? ਕਿਉਂ ਇੱਕ ਹੀ ਖੂਨ ਦੇ ਦੋ ਰਿਸ਼ਤੇ ਇੱਕ ਦੂਜੇ ਦੀ ਸ਼ਕਲ ਤੱਕ ਦੇਖਣ ਨੂੰ ਤਿਆਰ ਨਹੀਂ? ਕੀ ਭਾਣਾ ਵਾਪਰ ਗਿਆ? ਮੈਂ Dr13kaur ਲੈ ਕੇ ਆਈ ਹਾਂ ਇੱਕ ਨਵੀਂ ਵੀਡੀਓ, ਤੇ ਅੱਜ ਦੀ ਵੀਡੀਓ 'ਚ ਮੈਂ ਕੋਈ ਕਿਤਾਬੀ ਗੱਲਾਂ ਨਹੀਂ ਕਰਨੀਆਂ, ਬਲਕਿ ਦੌਰ ਚੱਲ ਰਿਹਾ ਹੈ ਕਿ ਮੈਂ ਤੁਹਾਨੂੰ ਅਹਿਸਾਸ ਕਰਾਵਾਂ ਕਿ ਉਹ ਪ੍ਰਾਰਬਧ ਕੀ ਹੈ। ਮੈਂ ਫੋਲਣਾ ਆ ਪ੍ਰਾਰਬਧ ਦੀਆਂ ਪਰਤਾਂ ਜੋ ਤੁਹਾਡੇ ਖੂਨ ਦੇ ਰਿਸ਼ਤਿਆਂ 'ਚ ਜ਼ਹਿਰ ਘੋਲ ਰਹੀਆਂ। ਵੀਡੀਓ ਨੂੰ ਅਖੀਰ ਤੱਕ ਦੇਖਣਾ, ਕਿਉਂਕਿ ਅੱਜ ਤੁਹਾਨੂੰ ਪਤਾ ਲੱਗ ਜਾਏਗਾ ਕਿ ਤੁਹਾਡੀ ਕਿਸਮਤ 'ਚ ਇਹ ਨਰਕ ਵਰਗਾ ਕਲੇਸ਼ ਕਿਉਂ ਹੈ, ਪਰਿਵਾਰਕ ਲੜਾਈ ਝਗੜੇ ਕਿਉਂ ਨੇ, ਕਿਉਂ ਭਰਾ ਭਰਾ ਦਾ ਖੂਨ ਦਾ ਪਿਆਸਾ ਬਣ ਗਿਆ, ਕਿਉਂ ਜ਼ਮੀਨ ਦੇ ਛੋਟੇ ਜਿਹੇ ਟੋਟੇ ਲਈ ਮਾਂ ਵੱਢੀ ਜਾ ਰਹੇ, ਪਿਤਾ ਵੱਢੀ ਜਾ ਰਹੇ, ਭਾਵ ਮਾਪਿਆਂ ਨੂੰ ਮਾਰ ਦਿਓ, ਭੈਣਾਂ ਭਰਾਵਾਂ ਨੂੰ ਮਾਰ ਦਿਓ, ਖੁਦ ਮਰ ਜਾਓ। ਇਹ ਸਿਲਸਿਲਾ ਹੈ ਕੀ? ਇਹ ਕਲਯੁੱਗ ਦਾ ਕਿਹੜਾ ਦੌਰ ਹੈ ਤੇ ਅਸੀਂ ਕਿੱਥੇ ਖੜ੍ਹੇ ਹਾਂ? ਇਨਸਾਨੀਅਤ ਕਿੱਥੇ ਆ? ਲੋਕ ਕਹਿੰਦੇ ਆ ਵੀ ਕਿਸੇ ਦੀ ਨਜ਼ਰ ਲੱਗ ਗਈ, ਮੰਨਦੀ ਆ, ਲੱਗਦੀ ਆ। ਕਈ ਕਹਿੰਦੇ ਸਮਾਂ ਖਰਾਬ ਚੱਲ ਰਿਹਾ। Dr13kaur ਮੰਨਦੀ ਆ, ਸਮਾਂ ਆ, ਖਰਾਬ ਹੋ ਸਕਦਾ। ਪਰ ਅਸਲੀ ਸੱਚ ਤੁਹਾਡੇ ਜਨਮ ਦੀ ਪੱਤਰੀ ਦੇ ਉਸ ਚੌਥੇ ਘਰ 'ਚ ਲੁਕਿਆ ਆ, ਜਿਸ ਨੂੰ ਸੁੱਖ ਦਾ ਸਥਾਨ ਕਿਹਾ ਜਾਂਦਾ ਹੈ। ਜਦੋਂ ਤੁਹਾਡੇ ਆਪਣੇ ਹੀ ਤੁਹਾਡੇ ਦੁਸ਼ਮਣ ਬਣ ਜਾਣ, ਜਦੋਂ ਮਹਿਲਾਂ ਵਰਗੇ ਘਰਾਂ 'ਚ ਵੀ ਸਕੂਨ ਦੀ ਨੀਂਦ ਨਹੀਂ ਆਉਂਦੀ, ਤਾਂ ਸਮਝ ਲਓ ਇਹ ਸਿਰਫ ਜ਼ਮੀਨ ਜਾਇਦਾਦ ਦਾ ਝਗੜਾ ਨਹੀਂ ਰਹਿ ਗਿਆ, ਇਹ ਤੁਹਾਡੀ ਰੂਹ 'ਤੇ ਲੱਗਿਆ ਉਹ ਕਰਮਾਂ ਦਾ ਦਾਗ ਹੈ ਜੋ ਅੱਜ ਨਫ਼ਰਤ ਦੀ ਕੰਧ ਬਣ ਕੇ ਖੜ੍ਹਾ ਹੋ ਗਿਆ। ਇੱਦਾਂ ਦੀ ਨਫ਼ਰਤ ਦੀ ਕੰਧ ਜੋ ਕਿਸੇ JCB machine ਪੀਲੇ ਪੰਜੇ ਨਾਲ ਵੀ ਤੋੜੀ ਨਹੀਂ ਜਾ ਸਕਣੀ। ਸਹਿਮਤ ਹੋਵੋਗੇ ਮੇਰੇ ਨਾਲ। ਯਾਦ ਰੱਖੋ, ਜਦੋਂ ਜਨਮ ਪੱਤਰੀ ਦੇ ਚੌਥੇ ਘਰ 'ਚ ਮੰਗਲ ਤੇ ਸ਼ਨੀ ਦਾ ਅੰਗਾਰਕ ਯੋਗ ਬਣ ਜਾਏ, ਤਾਂ ਫਿਰ ਘਰ ਦੀਆਂ ਕੰਧਾਂ ਵੀ ਲਹੂ ਪੀਣ ਲੱਗਦੀਆਂ, ਉਹ ਲਹੂ ਪੀਣੀਆਂ ਜੋਕਾਂ ਬਣ ਜਾਂਦੀਆਂ।
ਤੁਸੀਂ ਸੋਚਦੇ ਰਹਿ ਜਾਂਦੇ ਹੋ, ਹੋਇਆ ਤਾਂ ਹੋਇਆ ਕੀ। ਇੱਥੇ ਸਿਰਫ ਪਛਤਾਵੇ, ਪਸ਼ਚਾਤਾਪ ਜਾਂ ਪ੍ਰਾਸ਼ਚਿਤ ਹੀ ਤੁਹਾਡੀ ਰੱਖਿਆ ਕਰ ਸਕਦਾ। ਉਪਾਅ ਦੱਸਾਂਗੀ। ਮੈਂ ਦੱਸਣ ਲੱਗੀ ਹਾਂ, ਜਿਨ੍ਹਾਂ ਦੀ ਜਨਮ ਕੁੰਡਲੀ ਹੈ ਥੋੜ੍ਹੀ ਜਿਹੀ ਉਹ ਚੈੱਕ ਕਰ ਲਓ, ਤੇ ਬਾਕੀ ਜਿਨ੍ਹਾਂ ਦੀ ਜਨਮ ਪੱਤਰੀ ਨਹੀਂ ਹੈ, ਕੋਈ ਡਾਟਾ, ਕੋਈ ਲੇਖਾ ਜੋਖਾ ਨਹੀਂ ਹੈ, ਉਹ ਪਛਾਣ ਲੈਣ ਕਿ ਹਾਂ, ਸਾਡੇ ਨਾਲ ਇੱਦਾਂ ਕਿਉਂ ਹੋ ਰਿਹਾ। ਸੋ ਮੇਰੀ ਇਹ ਵੀਡੀਓ ਵੀ ਬਾਕੀ ਵੀਡੀਓਜ਼ ਦੀ ਤਰ੍ਹਾਂ ਇਕਾਗਰਤਾ ਨਾਲ ਸਮਾਂ ਕੱਢ ਕੇ ਸੁਣਨ ਵਾਲੀ ਹੈ। ਮੈਂ ਦੱਸਣ ਲੱਗੀ ਹਾਂ ਜੋਤਿਸ਼ ਤੇ ਕਰਮਾਂ ਦਾ ਲੇਖਾ ਜੋਖਾ ਕੀ ਹੈ। ਸਾਡੀ ਜਨਮ ਪੱਤਰੀ, ਉਹਦਾ ਚੌਥਾ ਘਰ ਸਾਡਾ ਪਤਾਲ ਹੈ, ਸਾਡੀ ਜੜ੍ਹ ਹੈ, ਸਾਡਾ ਘਰ ਹੈ। ਜਨਮ ਪੱਤਰੀ ਦਾ ਚੌਥਾ ਘਰ ਤੁਹਾਡੀ ਮੂਲ ਜੜ੍ਹ ਹੈ, ਜਿੱਥੇ ਜੇ ਇਹ ਪਾਪ ਗ੍ਰਹਿ, ਜਿਨ੍ਹਾਂ ਦਾ ਹੁਣੇ-ਹੁਣੇ ਮੈਂ ਜ਼ਿਕਰ ਕਰਕੇ ਹਟੀ ਹਾਂ, ਉਹਨਾਂ ਦਾ ਡੇਰਾ ਬਣ ਗਿਆ ਤਾਂ ਮਹਿਲਾਂ ਵਿੱਚ ਵੀ ਕਬਰਾਂ ਵਰਗੀ ਚੁੱਪ ਰਹਿਣੀ ਹੈ। ਪੁਰਾਤਨ ਵੈਦਿਕ ਗਿਆਨ ਕਹਿੰਦਾ ਕਿ ਜੇਕਰ ਇਸ ਘਰ ਤੇ, ਚੌਥਾ ਘਰ ਜਨਮ ਪੱਤਰੀ ਦਾ, ਪਾਪ ਗ੍ਰਹਿਾਂ ਦੀ ਕਾਲੀ ਦ੍ਰਿਸ਼ਟੀ ਪੈ ਜਾਏ ਤਾਂ ਇਨਸਾਨ ਕੋਲ ਚਾਹੇ ਅਰਬਾਂ ਦੀ ਦੌਲਤ ਹੈ, ਪਰ ਉਹ ਆਪਣੇ ਘਰ 'ਚ ਇੱਕ ਕੈਦੀ ਵਾਂਗ ਮਹਿਸੂਸ ਕਰਦਾ। ਜਦੋਂ ਸ਼ਨੀ ਜਾਂ ਰਾਹੂ ਵਰਗੇ ਗ੍ਰਹਿ ਇਸ ਸੁੱਖ ਸਥਾਨ ਨੂੰ ਘੇਰ ਲੈਂਦੇ ਆ ਤਾਂ ਭਰਾਵਾਂ 'ਚ ਵੰਡੀਆਂ ਪੈ ਜਾਂਦੀਆਂ ਤੇ ਮਾਂ ਪੁੱਤ ਦੇ ਰਿਸ਼ਤੇ ਵਿੱਚ ਵੀ ਸ਼ੱਕ ਦੀ ਦੀਵਾਰ ਖੜ੍ਹੀ ਹੋ ਜਾਂਦੀ ਹੈ। ਉਹ ਕਹਿ ਦਿੰਦੇ ਨਾ, ਖੂਨ ਪਾਣੀ ਬਣਦਿਆਂ ਦੇਰ ਨਹੀਂ ਲੱਗਦੀ। ਅੱਗੇ ਚਲੋ ਫਿਰ, ਜਨਮ ਪੱਤਰੀ ਜਿਹਨਾਂ ਕੋਲ ਹੈ, ਜੇਕਰ ਤੁਹਾਡੇ ਸੁੱਖ ਸਥਾਨ ਦਾ ਮਾਲਕ 6ਵੇਂ ਜਾਂ 8ਵੇਂ ਘਰ 'ਚ ਜਾ ਕੇ ਬਹਿ ਗਿਆ ਤਾਂ ਸਮਝੋ ਤੁਹਾਡੀ ਸ਼ਾਂਤੀ ਪਿਛਲੇ ਜਨਮ ਦੇ ਕਿਸੇ ਕਰਜ਼ੇ ਹੇਠ ਦੱਬ ਕੇ ਖਤਮ ਹੋਣ ਜਾ ਰਹੀ ਹੈ। ਜਦੋਂ ਅਸੀਂ ਪਿਛਲੇ ਜਨਮਾਂ 'ਚ ਕਿਸੇ ਦਾ ਸੁੱਖ ਉਜਾੜਿਆ ਹੈ ਨਾ, ਕਿਸੇ ਦੇ ਛੱਤ ਖੋਹ ਲਈ ਹੋਏਗੀ ਜਾਂ ਫਿਰ ਕਿਸੇ ਬੇਸਹਾਰੇ ਨੂੰ ਉਹਦੇ ਆਪਣੇ ਘਰੋਂ ਬੇਘਰ ਕਰ ਦਿੱਤਾ ਹੋਏਗਾ, ਤਾਂ ਕੁਦਰਤ ਇਸ ਜਨਮ 'ਚ ਸਾਨੂੰ ਸਭ ਕੁਝ ਦੇ ਕੇ ਵੀ ਫਿਰ ਸਾਡੇ ਸਾਰੇ ਸੰਸਾਰਿਕ ਸੁੱਖ ਖੋਹ ਲੈਂਦੀ ਆ। ਤੇ ਅਸੀਂ ਅਕਸਰ ਕਹਿੰਦੇ ਹਾਂ ਖੂਨ ਦੇ ਅੱਥਰੂ ਬਹਾਉਂਦਿਆਂ ਹੋਇਆਂ ਕਿ ਪਤਾ ਨਹੀਂ ਕੀ, ਸਾਰੇ ਹੀ ਸੰਸਾਰਿਕ ਸੁੱਖ ਆ ਪਰ ਮਨ ਦਾ ਸਕੂਨ ਨਹੀਂ ਹੈ, ਆਪਸ 'ਚ ਬਣਦੀ ਨਹੀਂ। ਇਹ ਰਿਸ਼ਤਿਆਂ ਦੀ ਨਫ਼ਰਤ ਕਿਉਂ ਪੈਦਾ ਹੋਈ? ਅਸਲ 'ਚ ਤੁਹਾਡਾ ਉਹ ਪ੍ਰਾਸ਼ਚਿਤ ਹੈ ਜੋ ਤੁਹਾਨੂੰ ਭੋਗਣਾ ਪੈਣਾ ਹੈ। ਗੱਲ ਸੁਣੋ, ਗੱਲ ਮੁੱਕਣੀ ਹੈ ਆ ਕੇ ਕਰਮਾਂ ਤੇ, ਪ੍ਰਾਰਬਧ। ਮੈਂ ਇਸੇ ਲਈ ਵਾਰ-ਵਾਰ ਬੇਨਤੀਆਂ ਕਰਦੀ ਹਾਂ ਕਿ ਹੁਣ ਆਪਾਂ ਸੁਧਾਰਨਾ ਹੈ ਆਪਣੇ ਆਪ ਨੂੰ। ਜੇਕਰ ਤੁਹਾਡਾ ਭਰਾ ਤੁਹਾਡਾ ਦੁਸ਼ਮਣ ਬਣ ਗਿਆ ਹੈਗਾ, ਬਹੁਤ ਸਾਰੇ ਪਰਿਵਾਰਾਂ ਦੀ ਗੱਲ ਕਰਨ ਲੱਗੀ ਹਾਂ ਮੈਂ, ਤਾਂ ਸ਼ਾਇਦ ਪਿਛਲੇ ਜਨਮ 'ਚ ਵੀ ਤੁਸੀਂ ਉਸ ਦਾ ਕੋਈ ਕਰਜ਼ਾ ਹੀ ਦੇਣਾ ਸੀ, ਕਰਮਿਕ ਕਰਜ਼ਾ, ਜੋ ਹੁਣ ਉਹ ਨਫ਼ਰਤ ਅਤੇ ਕਲੇਸ਼ ਕਰਕੇ ਵਸੂਲ ਰਿਹਾ। ਤਰੀਕੇ ਬਣ ਗਏ। ਜੇ ਘਰ ਦੇ ਵਿੱਚ ਹਰ ਵੇਲੇ ਚੀਕ ਚਿਹਾੜਾ ਪਿਆ ਰਹਿੰਦਾ ਆ ਤਾਂ ਸਮਝ ਲਓ ਕਿ ਤੁਹਾਡੀ ਰੂਹ ਦੇ ਦਾਗ ਅਜੇ ਧੋਤੇ ਨਹੀਂ ਗਏ।
ਜਦੋਂ ਤੱਕ ਤੁਸੀਂ ਆਪਣੇ ਹੰਕਾਰ ਦੀ ਬਲੀ ਨਹੀਂ ਦਿੰਦੇ, ਉਦੋਂ ਤੱਕ ਕੋਈ ਵੀ ਗ੍ਰਹਿ ਤੁਹਾਡੇ ਰਿਸ਼ਤਿਆਂ 'ਚ ਮਿਠਾਸ ਘੋਲ ਹੀ ਨਹੀਂ ਸਕਦਾ। ਜੋ ਮਰਜ਼ੀ ਕਰ ਲਓ, ਜਿੰਨੇ ਮਰਜ਼ੀ ਸਟੋਨ ਪਾ ਲਓ, ਜਿੰਨੇ ਮਰਜ਼ੀ ਟੂਣੇ ਟੋਟਕੇ ਉਪਾਅ ਕਰ ਲਓ, ਇੱਦਾਂ ਨਹੀਂ ਹੋਣਾ ਜੀ। ਜਿਹੜੇ ਮੇਰੇ ਭੈਣ ਭਰਾ ਵਿਦੇਸ਼ਾਂ 'ਚ ਬੈਠੇ ਆ, ਮੈਂ ਉਹਨਾਂ ਦੀ ਫੋਨ ਕਾਲਸ ਵੀ ਸੁਣਦੀ ਹੁੰਦੀ ਹਾਂ, ਕਮੈਂਟ ਵੀ ਆਉਂਦੇ ਆ, ਮੇਰੇ ਨਾਲ ਪਰਿਵਾਰਕ ਸਾਂਝਾਂ ਨੇ, ਉਹ ਸੋਚਦੇ ਹੋਣਗੇ ਕਿ ਅਸੀਂ ਤਾਂ ਪੂਰਾ ਦੇਸ਼ ਹੀ ਛੱਡਿਆ ਏ ਇਹਨਾਂ ਦੁੱਖਾਂ ਕਰਕੇ, ਇਹਨਾਂ ਕਲੇਸ਼ਾਂ ਕਰਕੇ ਅਸੀਂ ਆਪਣੀ ਜਨਮ ਭੂਮੀ ਛੱਡ ਕੇ ਕਿੱਥੇ ਪਰਦੇਸੀ ਬਣ ਗਏ ਹਾਂ, ਤਾਂ ਫਿਰ ਵੀ ਕਲੇਸ਼ ਪਿੱਛਾ ਕਿਉਂ ਨਹੀਂ ਛੱਡਦੇ? Dr13kaur ਕਹਿ ਰਹੀ ਹੈ, ਮੇਰੇ ਪਿਆਰੇ ਦਰਸ਼ਕੋ, ਯਾਦ ਰੱਖਿਓ ਪ੍ਰਵਾਸੀਓ, ਜਗ੍ਹਾ ਬਦਲਣ ਦੇ ਨਾਲ ਨਾ ਤਾਂ ਗ੍ਰਹਿ ਬਦਲਨੇ ਆ, ਨਾ ਹੀ ਕਰਮ ਬਦਲਨੇ ਆ। ਇਹ ਗੱਲ ਪੱਲੇ ਬੰਨ੍ਹਣੀ ਆ। ਤਾਂ ਜੇਕਰ ਤੁਹਾਡੀ ਆਤਮਾ ਤੇ ਹੰਕਾਰ ਜਾਂ ਈਰਖਾ ਦਾ ਅਜੇ ਤੱਕ ਬੋਝ ਆ, ਤਾਂ ਸੱਤ ਸਮੁੰਦਰੋਂ ਪਾਰ ਵੀ ਤੁਹਾਨੂੰ ਸੁੱਖ ਦੀ ਨੀਂਦ ਕਿੱਥੇ ਆਉਣੀ ਹੋਏਗੀ? ਸੋ ਮੈਂ ਅੱਜ ਪੂਰਾ ਸੰਸਾਰ ਕਵਰ ਕਰ ਲਿਆ ਆਪਣੀ ਵੀਡੀਓ 'ਚ। ਹੁਣ ਮੈਂ ਤੁਹਾਡੇ ਤੋਂ ਇੱਕ ਸਵਾਲ ਪੁੱਛਣਾ, ਜਿਹਦਾ ਜਵਾਬ ਤੁਸੀਂ ਇਮਾਨਦਾਰੀ ਨਾਲ ਕਮੈਂਟ 'ਚ ਦਿਓ। ਕੀ ਤੁਹਾਡੇ ਘਰ 'ਚ ਵੀ ਸਭ ਕੁਝ ਹੋਣ ਦੇ ਬਾਵਜੂਦ ਮਾਨਸਿਕ ਸ਼ਾਂਤੀ ਲਈ ਤਰਸ ਰਹੇ ਹੋ? ਕੀ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਆਪਣੇ ਹੀ ਤੁਹਾਡੀ ਤਰੱਕੀ ਤੋਂ ਸੜ ਰਹੇ ਆ? ਆਪਣੀ ਰਾਸ਼ੀ, ਆਪਣੀ ਸਮੱਸਿਆ ਕਮੈਂਟ 'ਚ ਲਿਖੋ। ਤੁਹਾਨੂੰ ਲੱਗ ਰਿਹਾ ਹੋਵੇਗਾ ਕਿ ਮੈਂ ਕਮੈਂਟ ਪੜ੍ਹਦੀ ਨਹੀਂ ਜਾਂ ਜਵਾਬ ਨਾ ਦਿੰਦੀ ਜਾਂ ਫਿਰ ਫੋਨ ਕਾਲਸ 'ਤੇ ਇਹਨਾਂ ਨਾਲ ਕੋਈ ਗੱਲਬਾਤ ਨਹੀਂ ਕਰਦੀ ਜੋ ਕਮੈਂਟ ਮੈਂ ਜਵਾਬ ਦੇ ਰੂਪ 'ਚ ਚੁਣੇ ਨੇ। ਨਹੀਂ ਜੀ, ਮੈਂ ਇਸੇ ਕੰਮ ਵੱਲ ਹੀ ਲੱਗੀ ਹੋਈ ਹਾਂ, ਅਗਰਸਰ ਹਾਂ। ਮੈਨੂੰ ਦੱਸੋ, ਮੈਂ ਅਗਲੀ ਵਾਰ ਉਸ ਵੀਡੀਓ ਬਣਾ ਕੇ ਤੁਹਾਨੂੰ ਹੱਲ ਦੇਵਾਂਗੀ। ਹੁਣ ਦੱਸਣ ਲੱਗੀ ਹਾਂ ਸਾਰੀਆਂ ਸਮੱਸਿਆਵਾਂ ਦੀ ਜੜ੍ਹ ਪਰਿਵਾਰਕ ਪਿਆਰ, ਭਰਾਤਰੀ ਭਾਵਨਾ ਤੇ ਜੋ ਲੜਾਈ ਝਗੜੇ ਕਲੇਸ਼, ਉਹ ਸਭ ਖਤਮ ਹੋਣਗੇ। ਸਰਬ ਸਾਂਝੇ ਸੁਪਰ ਸਟਰੋਂਗ ਉਪਾਅ ਦੱਸਣ ਲੱਗੀ ਹਾਂ। ਇਹ ਉਪਾਅ ਮੰਨ ਕੇ ਚੱਲਿਓ, ਟੋਟਕੇ ਨਹੀਂ ਆ, ਇਹ ਪੂਰੇ ਦੇ ਪੂਰੇ ਨੌ ਗ੍ਰਹਿਆਂ ਦੀ ਸ਼ਾਂਤੀ ਦਾ ਸੁਮੇਲ ਆ। ਜੇਕਰ ਕੋਈ ਇਨਸਾਨ ਨਿਸ਼ਕਾਮ ਭਾਵਨਾ ਨਾਲ ਤੁਸੀਂ ਇਹਨਾਂ ਨੂੰ ਕਰ ਲੈਂਦੇ ਹੋ ਨਾ ਯਕੀਨਨ, ਤਾਂ ਤੁਹਾਨੂੰ ਕਿਸੇ ਹੋਰ ਭਾਰੀ ਕਰਮਕਾਂਡ ਦੀ ਲੋੜ ਨਹੀਂ ਪੈਣੀ, ਕੋਈ ਹਵਨ ਯੱਗ ਦੀ ਲੋੜ ਨਹੀਂ, ਕੋਈ ਸਟੋਨ ਨਹੀਂ ਪਾਉਣਾ, ਕੋਈ ਲੁੱਟੇ ਨਹੀਂ ਜਾਣਾ। ਹੁਣ ਗੱਲ ਕਰਦੀ ਹਾਂ ਉਹਨਾਂ ਉਪਾਵਾਂ ਦੀ ਜੋ ਹਰ ਰਾਸ਼ੀ ਵਾਲਾ ਕਰ ਸਕਦਾ ਹੈ। ਇਹ ਸਿਰਫ ਟੋਟਕੇ ਨਾ ਮੰਨਿਓ, ਤੁਹਾਡੇ ਰੂਹ ਨੂੰ ਧੋਣ ਦੇ ਤਰੀਕੇ ਦੱਸਣ ਲੱਗੀ ਹਾਂ। ਗੱਲ ਸੁਣੋ, ਧੋਣੇ ਪੈਣੇ। ਸਾਫ ਸਫਾਈ ਅਭਿਆਨ ਸ਼ੁਰੂ ਕਰੋ। ਹਫ਼ਤੇ 'ਚ ਇੱਕ ਦਿਨ ਕਿਸੇ ਵੀ ਧਾਰਮਿਕ ਸਥਾਨ 'ਤੇ ਜਾ ਕੇ ਸੰਗਤ ਦੇ ਜੋੜਿਆਂ ਦੀ ਸੇਵਾ ਕਰਨੀ ਹੈ। ਇਹ ਸੇਵਾ ਕਰਨਾ ਤੁਹਾਡੀ ਕੁੰਡਲੀ ਦੇ ਰਾਹੂ ਵਿਚਲੇ ਜ਼ਹਿਰ ਨੂੰ ਅੰਮ੍ਰਿਤ 'ਚ ਬਦਲਣ ਦੀ ਤਾਕਤ ਰੱਖਦਾ। ਕਿੰਨਾ ਸੌਖਾ ਸੇਵਾ ਭਾਵਨਾ ਵਾਲਾ ਉਪਾਅ ਦੱਸ ਰਹੀ ਮੈਂ।
ਕੋਈ ਸੌਖੀ ਗੱਲ ਹੋ ਹੀ ਨਹੀਂ ਸਕਦੀ। ਦੇਖੋ, ਰਾਹੂ ਨੇ ਤਬਾਹ ਕੀਤਾ ਸਭ ਨੂੰ। ਸੋ ਰਾਹੂ ਦਾ ਜ਼ਹਿਰ ਜੇ ਅੰਮ੍ਰਿਤ 'ਚ ਬਦਲ ਜਾਏ, ਜੋੜਿਆਂ ਦੀ ਸੇਵਾ ਕਰ ਲਓ, ਸੰਗਤ ਦੇ ਜੋੜੇ ਝਾੜੋ, ਪੂੰਝੋ, ਉਹਨਾਂ ਦੀ ਮਿੱਟੀ ਆਪਣੇ ਮੱਥੇ ਤੇ ਲਾਓ। ਜਦੋਂ ਤੁਹਾਡਾ ਹੰਕਾਰ ਧੂੜ ਦੇ ਵਿੱਚ ਉਸੇ 'ਚ ਮਿਲ ਜਾਏਗਾ, ਤਾਂ ਘਰ ਦਾ ਕਲੇਸ਼ ਆਪਣੇ ਆਪ ਦੂਰ ਹੁੰਦਾ ਚਲਾ ਜਾਏਗਾ। ਧਾਰਮਿਕ ਸਥਾਨ ਤੇ ਜਾ ਕੇ ਜਦੋਂ ਸੰਗਤ ਦੇ ਜੋੜੇ ਸਾਫ਼ ਕਰਨ ਨਾਲ ਇਹਨੂੰ ਇਹ ਨਾ ਕਹਿ ਦਿਓ ਕਿ ਮੈਂ ਜਾ ਕੇ ਸੇਵਾ ਕਰਦਾ। ਨਹੀਂ ਜੀ, ਭੁੱਲ ਜਾਓ। ਇੱਦਾਂ ਫਾਇਦਾ ਕੀ ਹੋਣਾ? ਤੁਹਾਡੇ ਆਪਣੇ ਹੰਕਾਰ ਨੂੰ ਮਿਟਾ ਕੇ ਸ਼ਨੀ ਤੇ ਰਾਹੂ ਨੂੰ ਵੀ, ਇਹਨਾਂ ਦੋ ਜਿਹੜੇ ਮੇਜਰ ਦੁੱਖ ਦੇਣ ਵਾਲੇ ਗ੍ਰਹਿ ਨੇ, ਇਹਨਾਂ ਨੂੰ ਸ਼ਾਂਤ ਕਰਨ ਦਾ ਸਭ ਤੋਂ ਵੱਡਾ ਬ੍ਰਹਮ ਅਸਤਰ ਦੱਸ ਦਿੱਤਾ Dr13kaur ਨੇ। ਜੋੜਿਆਂ ਦੀ ਸੇਵਾ ਬ੍ਰਹਮ ਅਸਤਰ ਦੇ ਦਿੱਤਾ ਤੁਹਾਨੂੰ ਮੈਂ। ਚੱਲ ਜਾਓ, ਸ਼ੁਰੂ ਕਰ ਦਿਓ ਜਿਹੜਾ ਤੁਹਾਡਾ ਧਰਮ ਆ। ਸਭ ਤੋਂ ਵੱਡਾ ਧਰਮ ਤਾਂ ਇਨਸਾਨੀਅਤ ਦਾ, ਪਰ ਜਿਹੜੇ ਵੀ ਧਰਮ ਸਥਾਨ ਤੇ ਤੁਸੀਂ ਜਾਂਦੇ ਹੋ, ਜਿੱਥੇ ਵੀ ਤੁਹਾਨੂੰ ਸਾਧ ਸੰਗਤ ਦੇ ਜੋੜੇ ਨਜ਼ਰ ਆਉਂਦੇ ਆ, ਬਸ ਸੇਵਾ ਸ਼ੁਰੂ ਕਰ ਦਿਓ। ਬਹਿ ਜਾਓ ਜ਼ਮੀਨ ਤੇ, ਨਾ ਦੇਖੋ ਤੁਹਾਡੇ ਕੱਪੜੇ ਲਿਬੜੇ ਆ, ਹੰਕਾਰ ਦੀ ਧੂੜ ਝਾੜੋ। ਹੋਰ ਉਪਾਅ ਕਿਹੜਾ ਕਰਨਾ ਹੈ? ਪੰਛੀਆਂ ਨੂੰ ਰੋਜ਼ਾਨਾ ਚੋਗਾ ਪਾਉਣਾ, ਸਤਨਾਜਾ ਪਾ ਲਓ। ਪੰਛੀਆਂ ਨੂੰ ਦਾਣਾ ਪਾਉਣਾ ਤੁਹਾਡਾ ਕੇਤੂ ਦੇ ਜਾਲ ਨੂੰ ਕੱਟ ਦੇਗਾ। ਉਹ ਕੇਤੂ ਜਿਹੜਾ ਪਰਿਵਾਰ 'ਚ ਗਲਤਫਹਿਮੀਆਂ ਪੈਦਾ ਕਰਕੇ ਕਲੇਸ਼ ਕਰਵਾਉਂਦਾ। ਪੰਛੀਆਂ ਨੂੰ ਦਾਣਾ ਪਾਉਣਾ ਤੁਹਾਡੇ ਰਾਹੂ ਕੇਤੂ ਦੀਆਂ ਗੰਢਾਂ ਖੋਲ੍ਹਦਾ, ਨਾਲ ਦੀ ਨਾਲ ਰਿਸ਼ਤਿਆਂ 'ਚ ਪਈ ਹੋਈ ਗਲਤਫਹਿਮੀ ਦੇ ਜਾਲ ਨੂੰ ਵੀ ਸਾਫ਼ ਕਰਦਾ। ਜੇ ਵਿਦੇਸ਼ 'ਚ ਰਹਿੰਦੇ ਆ ਮੇਰੇ ਪ੍ਰਵਾਸੀ ਭਾਈਚਾਰਾ, ਤਾਂ ਕਿਸੇ ਓਲਡ ਏਜ ਹੋਮ 'ਚ ਚਲ ਜਾਓ, ਦਾਨ ਕਰੋ। ਓਲਡ ਏਜ ਹੋਮ 'ਚ ਕੀਤੀ ਸੇਵਾ ਤੁਹਾਡੇ ਪਿੱਤਰ ਦੋਸ਼ ਨੂੰ ਅਸੀਸਾਂ ਤੇ ਦੁਆਵਾਂ 'ਚ ਬਦਲ ਦੇਗੀ। ਵੰਸ਼ ਵਰਿੱਧੀ ਸ਼ੁਰੂ ਹੋਏਗੀ, ਔਲਾਦ ਤੰਦਰੁਸਤ ਰਹਿਣਾ ਸ਼ੁਰੂ ਹੋ ਜਾਏਗੀ। ਗਰਭ ਦੇ ਵਿੱਚ ਜਿਹੜਾ ਬੀਜ ਨਾਸ਼ ਹੋ ਰਿਹਾ, ਪ੍ਰੈਗਨੈਂਸੀ 'ਚ ਅਬੋਰਟ ਹੋ ਜਾਂਦਾ ਆ, ਉਹ ਠੀਕ ਹੋ ਜਾਏਗਾ। ਜਾਣਾ ਕਿੱਥੇ? ਦੇਖੋ, ਓਲਡ ਏਜ ਹੋਮ, ਪੰਜਾਬ 'ਚੋਂ ਜਾਂ ਕਿਸੇ ਭਾਰਤ ਦੇ ਕਿਸੇ ਹੋਰ ਸੂਬੇ 'ਚੋਂ, ਤਾਂ ਓਲਡ ਏਜ ਹੋਮ ਚਲ ਜਾਓ, ਬਿਰਧ ਘਰ। ਉੱਥੇ ਹੀ ਨਾ ਜਾਓ ਜਿੱਥੇ ਬੜੀ ਭੀੜ ਆ, ਬਹੁਤ ਅਮੀਰਾਂ ਨੇ ਬਹੁਤ ਕੁਝ ਦੇ ਦਿੱਤਾ। ਉੱਥੇ ਚਲ ਜਾਓ ਜਿਹੜੇ ਇਗਨੋਰਡ ਸੈਂਟਰ ਨੇ। ਸੋ ਵਿਦੇਸ਼ਾਂ 'ਚ ਬੈਠੇ ਲੋਕਾਂ ਲਈ ਇਹ ਸੇਵਾ ਸਿਰਫ ਦਾਨ ਨਹੀਂ ਮੰਨਿਆ ਜਾਣਾ। ਕੀ ਠੀਕ ਹੋ ਜਾਣਾ ਤੁਹਾਡਾ? ਬ੍ਰਹਿਸਪਤੀ ਨੂੰ ਜਗਾਉਣ ਦਾ ਬ੍ਰਹਮਾਸਤਰ ਦੇ ਦਿੱਤਾ। ਪਿਤਾ ਸਮਾਨ ਬਜ਼ੁਰਗਾਂ ਦੀ ਅਸੀਸ ਤੁਹਾਡੇ ਚੌਥੇ ਘਰ ਦੇ ਸੁੱਖ ਨੂੰ ਜਗਾ ਦੇਗੀ। ਬਜ਼ੁਰਗਾਂ ਦੇ ਮੂੰਹੋਂ ਨਿਕਲੀ ਉਹ ਧੁਰ ਅੰਦਰੋਂ ਅਸੀਸ ਤੁਹਾਡੀ ਕਿਸਮਤ ਦੇ ਸਾਰੇ ਬੰਦ ਦਰਵਾਜ਼ੇ ਖੋਲ੍ਹ ਦੇਗੀ। ਇੰਨੀ ਤਾਕਤ ਹੁੰਦੀ ਹੈ ਇਹਨਾਂ ਅਸੀਸਾਂ 'ਚ। ਹਰ ਬਜ਼ੁਰਗ ਦੇ ਪੈਰੀਂ ਹੱਥ ਲਾਓ, ਅਸੀਸਾਂ ਮਿਲਣੀਆਂ, ਲੱਖੀਆਂ ਹਜ਼ਾਰੀ ਵੀ ਨਹੀਂ ਮਿਲਦੀਆਂ।
ਹਾਂ, ਹੋਰ ਉਪਾਅ ਕਰਨਾ ਹੈ। ਘਰ ਦੇ ਵਿੱਚ ਨੈਗੇਟਿਵਿਟੀ ਊਰਜਾ ਨੂੰ ਖਤਮ ਕਰਨ ਲਈ ਪਾਣੀ ਦੇ ਵਿੱਚ ਤੁਸੀਂ ਸਮੁੰਦਰੀ ਨਮਕ ਪਾ ਕੇ ਪੋਚਾ ਲਾਉਣਾ, ਕੱਚਾ ਸੀ ਸਾਲਟ। ਇਹ ਨਫ਼ਰਤ ਦੀ ਊਰਜਾ ਨੂੰ ਸੋਖ ਲੈਂਦਾ ਆ। ਹੁਣ ਇਹ ਨਾ ਮੰਨ ਲਿਓ ਕਿ ਘਰ 'ਚ ਲੂਣ ਵਾਲਾ ਪੋਚਾ ਲਾਇਆ ਤਾਂ ਸਫਾਈ ਹੋ ਗਈ ਜੀ, ਫਰਸ਼ ਚਮਕ ਕੇ ਗਿਆ, ਵਿੱਚੋਂ ਤਾਂ ਮੂੰਹ ਨਜ਼ਰ ਆਉਂਦਾ, ਸ਼ੀਸ਼ਾ ਦੇਖਣ ਦੀ ਲੋੜ ਨਹੀਂ। ਇਸ ਸਫਾਈ ਨੂੰ ਇਹ ਮੈਂ ਸਫਾਈ ਮਾਇਨੇ ਨਹੀਂ ਰੱਖਦੀ। ਫਾਇਦਾ ਕੀ ਹੋਣਾ ਆ? ਨਕਾਰਾਤਮਕ ਊਰਜਾ ਦੇ ਜਾਲ ਟੁੱਟ ਜਾਣਗੇ ਜੋ ਤੁਹਾਡੇ ਮਨਾਂ 'ਚ ਨਫ਼ਰਤ ਭਰ ਰਿਹਾ। ਪਰਿਵਾਰਕ ਬੈਰ ਵਿਰੋਧ ਅਕਸਰ ਸ਼ਨੀ ਤੇ ਮੰਗਲ ਦੇ ਟਕਰਾਅ ਕਰਕੇ ਘਰਾਂ 'ਚ ਪੈਦਾ ਹੋਇਆ, ਮਾਰੋ ਮਾਰ ਹੋਈ ਪਈ ਹੈ। ਸ਼ਨੀ ਹੰਕਾਰ ਦਾ ਪ੍ਰਤੀਕ ਹੈ ਤੇ ਮੰਗਲ ਗੁੱਸੇ ਦਾ, ਖੂਨ ਦਾ ਪਿਆਸਾ। ਸੋ ਇਹ ਜਦੋਂ ਟਕਰਾਅ ਹਟ ਗਿਆ, ਲੂਣ ਵਾਲੇ ਪੋਚਾ ਲਾਓ ਥਾਂ ਰੋਜ਼, ਦੇਖੋ ਫਿਰ ਨਜ਼ਾਰਾ। ਇੱਕ ਕੰਮ ਹੋਰ ਕਰਨਾ ਤੁਸੀਂ, ਜੇ ਫਿਰ ਵੀ ਬਹੁਤ ਲੱਗਦਾ ਕਿ ਇਹ ਤਾਂ ਹੁਣ ਤਾਂ ਸਿਰੋਂ ਪਾਣੀ ਲੰਘ ਲਿਆ, ਕਿੱਦਾਂ ਜਥੇਬੰਦ ਹੋਈਏ, ਕਿੱਦਾਂ ਇਕੱਠੇ ਹੋਈਏ, ਚੰਗਾ ਨਹੀਂ ਲੱਗਦਾ, ਲੋਕ ਤਮਾਸ਼ਾ ਦੇਖਦੇ ਆ, ਬਲਦੀ ਤੇ ਤੇਲ ਪਾਉਣ ਵਾਲੇ ਜ਼ਿਆਦਾ, ਸਮਝਾਉਣ ਵਾਲੇ ਘੱਟ ਆ, ਫਾਇਦਾ ਲੈਂਦੇ ਲੋਕ। ਸ਼ਨੀਵਾਰ ਵਾਲੇ ਦਿਨ ਥੋੜ੍ਹਾ ਜਿਹਾ ਕੱਚਾ ਕੋਲਾ ਲੈ ਆਉਣਾ, ਜਲ ਪ੍ਰਵਾਹ ਕਰੋ। ਨਹੀਂ ਪਾਣੀ ਨੇੜੇ ਤਾਂ ਕਿਸੇ ਸੁੱਕੀ ਥਾਂ 'ਤੇ ਜਾ ਕੇ ਸਾਫ਼ ਥਾਂ 'ਤੇ ਦੱਬਿਓ। ਇਹਦੇ ਨਾਲ ਰਿਸ਼ਤਿਆਂ 'ਚ ਆਈ ਜੋ ਪੱਥਰ ਵਰਗੀ ਆਕੜ ਹੈ ਜਾਂ ਮਨ ਦੀ ਕਾਲਖ ਹੈ, ਉਹ ਜ਼ਮੀਨਦੋਜ਼ ਹੋ ਜਾਏਗੀ, ਉਹ ਨਰਮ ਹੋਣੀ ਸ਼ੁਰੂ ਹੋ ਕੇ ਆਪਸ 'ਚ ਭਾਈਚਾਰਾ ਬਣਿਆ ਰਹੇਗਾ। ਯਾਦ ਰੱਖੋ, ਰੂਹ ਦੇ ਦਾਗ ਕਿਸੇ ਸਰਫ ਨੇ ਨਹੀਂ ਧੋਣੇ। ਦੁਨੀਆ ਦਾ ਕੋਈ ਸਰਫ ਨਹੀਂ ਬਣਿਆ ਜੋ ਤੁਹਾਡੀ ਆਤਮਾ ਦੀ ਮੈਲ ਧੋ ਦੇਗਾ। ਨਾਮ ਸਿਮਰਨ ਨਾਲ ਧੋਤੀ ਜਾਣੀ ਹੈ, ਚੰਗੇ ਕਰਮਾਂ ਨਾਲ ਧੋਤੀ ਜਾਣੀ ਹੈ। ਕਾਰਮਿਕ ਸ਼ੁੱਧੀ ਦੀਆਂ ਹੀ ਵੀਡੀਓਜ਼ ਮੈਂ ਬਣਾ ਰਹੀ ਹਾਂ, ਤਦੇ ਉਹ ਚੱਲ ਨਹੀਂ ਰਹੀਆਂ ਕਿਉਂਕਿ ਉਹ ਤੁਸੀਂ ਦੇਖਣੀਆਂ ਨਹੀਂ। ਤੁਹਾਡਾ ਤਾਂ ਭੁੱਖ ਹੈ ਰਾਸ਼ੀ ਫਲ ਸੁਣਨ ਤੱਕ। ਲੈ ਕਮਾਲ ਕਰਦੇ ਹੋ, ਇੱਦਾਂ ਨਾ ਕਰੋ, ਅੱਗਾ ਸਵਾਰੀਏ। ਪਰ ਰੱਬ ਦਾ ਕਰਕੇ ਤਾਂ ਹੁਣ ਭੱਠਾ ਬੈਠਾ ਪਿਆ ਆ, ਬੇੜੀ ਡੁੱਬੀ ਪਈ ਆ। ਜਿੱਦਣ ਤੁਸੀਂ ਆਪਣੀ ਗਲਤੀ ਦਾ ਪਛਤਾਵਾ ਕਰ ਲਿਆ ਨਾ, ਉਸੇ ਦਿਨ ਤੋਂ ਤੁਹਾਡੇ ਘਰ 'ਚ ਰੌਣਕਾਂ ਆ ਜਾਣਗੀਆਂ। ਸਿਹਤਮੰਦ ਰਹੋ, ਨੇਕ ਬਣੇ ਰਹੋ। ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਨਹੀਂ ਕਰਦੇ ਕਮੈਂਟ ਤਾਂ ਕਰਦੇ ਹੀ ਨਹੀਂ। ਚੈਨਲ Dr. 13 Kaur ਪਤਾ ਹੀ ਨਹੀਂ ਹੈ ਕੋਈ ਕਿ ਨਹੀਂ, ਕਰ ਦਿਆ ਕਰੋ ਸਬਸਕ੍ਰਾਈਬ। ਇਸ ਵੀਡੀਓ ਨੂੰ ਘੱਟੋ ਘੱਟ 10 ਜਣਿਆਂ ਕੋਲ ਸ਼ੇਅਰ ਕਰ ਦਿਓ। ਇਸ ਪੁੰਨ ਦੇ ਕੰਮ 'ਚ ਮੇਰਾ ਸਾਥ ਦਿਓ। Dr. 13 Kaur ਨੂੰ ਸਬਸਕ੍ਰਾਈਬ ਕਰੋਗੇ, ਹਾਈਪ ਕਰ ਦਿਓ, ਕਰਦੇ ਨਹੀਂ ਫਿਰ ਵੀ ਚਲੋ ਮੈਂ ਤਾਂ ਮਿਲਦੀ ਰਵਾਂਗੀ, ਕਿਉਂਕਿ ਉਸ ਅਕਾਲ ਪੁਰਖ ਦੀ ਮਿਹਰ ਹੈ ਤੁਹਾਡੇ ਸਭ ਤੇ ਵੀ, ਮੇਰੇ ਤੇ ਵੀ। ਸੋ ਮਿਲਾਂਗੀ ਕੱਲ੍ਹ, ਟਿਲ then bye bye.